ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਆਪਾਂ ਦੇਖਦੇ ਹਾਂ ਕਿ ਕਈ ਜਗ੍ਹਾ 'ਤੇ ਬੂਟੇ ਫਲ ਦੇ ਨਾਲ ਭਰੇ ਪਏ ਹੁੰਦੇ ਹੈ। ਫਿਰ ਸੋਚਦੇ ਹਾਂ ਯਾਰ ਸਾਡੇ ਅਮਰੂਦ ਨੂੰ ਤਾਂ ਕਦੇ ਇੰਨੇ ਅਮਰੂਦ ਲੱਗੇ ਹੀ ਨਹੀਂ, ਨਿੱਕੇ ਨਿੱਕੇ ਜਿਹੇ ਲੱਗਦੇ ਹੈ, ਤਾਂ ਸਾਡਾ ਤਾਂ ਜਿਹੜਾ ਹੈਗਾ ਬੂਟੇ ਨੂੰ ਫਲ ਹੀ ਬਹੁਤ ਘੱਟ ਲੱਗਦਾ, ਫਲ ਪਾਟ ਜਾਂਦਾ ਹੈ, ਬੂਟਾ ਹੀ ਸਾਡਾ 4 ਸਾਲ ਬਾਅਦ ਤਾਂ ਬੂਟਾ ਹੀ ਮਰ ਜਾਂਦਾ, ਪਹਿਲਾਂ ਬਹੁਤ ਵਧੀਆ ਲੱਗਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਇੱਕ ਛੁਪੀ ਹੋਈ ਗੱਲ ਇਹ ਹੈਗੀ ਹੈ ਕਿ ਬੂਟੇ ਦੇ ਵਿੱਚ ਬਿਮਾਰੀਆਂ ਆ ਚੁੱਕੀਆਂ, ਬੂਟੇ ਦੇ ਵਿੱਚ ਸੂਰਜ ਦੀ ਰੋਸ਼ਨੀ ਨਹੀਂ ਸਹੀ ਪਹੁੰਚ ਰਹੀ, ਬੂਟੇ ਦੇ ਵਿੱਚ ਜਿਹੜਾ ਹੈਗਾ ਬੂਟੇ ਦੀਆਂ ਸ਼ਾਖਾ ਹੀ ਇੱਕ ਦੂਜੇ ਦੀਆਂ ਦੁਸ਼ਮਣ ਬਣੀਆਂ ਪਈਆਂ। ਅਤੇ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਦੇ ਉੱਪਰ, ਆਪਾਂ ਗੱਲ ਕਰਾਂਗੇ ਅੱਗੇ, ਬੂਟੇ ਦੀ ਕਾਂਟ ਛਾਂਟ ਕਰ ਲਵੋ, ਬੂਟੇ ਦਾ ਸਾਈਜ਼ ਸਹੀ ਬਣਾ ਲਵੋ, ਤਾਂ ਤੁਹਾਡੇ ਬੂਟੇ ਵੀ ਫਲਾਂ ਨਾਲ ਭਰ ਸਕਦੇ ਹੈ। ਤਾਂ ਦੋਸਤੋ, ਜਿਵੇਂ ਆਪਣੇ ਘਰਾਂ ਦੇ ਬੂਟੇ ਲੱਗੇ, ਜਿਵੇਂ ਆਹ ਬੂਟੇ ਹੈ ਅਨਾਰ ਦੇ, ਦੇਖੋ ਕੀ ਹਾਲਾਤ ਹੋਏ ਨੇ ਇਹਨਾਂ ਦੇ। ਇਹਦੀ ਹੁਣ ਇਸ ਸਾਲ cutting ਹੋਏਗੀ, cutting ਹੋ ਕੇ ਫਿਰ ਇਹਦੀ ਸ਼ੇਪ ਬਣੇਗੀ ਅਤੇ ਅਗਲੇ ਸਾਲ ਫਿਰ ਇਹ ਗਰੋਥ ਕਰੇਗਾ। ਤਾਂ ਉਹਨਾਂ ਬੂਟਿਆਂ ਨੂੰ ਜੇ ਸਹੀ ਤਰੀਕੇ ਨਾਲ ਗਰੋਥ ਕਰ ਸਕੋ, ਜਿਹਦੇ ਵਿੱਚ ਅਸੀਂ ਪੁਰਾਣੀਆਂ ਬਿਮਾਰ ਟਾਹਣੀਆਂ, ਇੱਕ ਦੂਜੇ ਨੂੰ ਕ੍ਰੋਸ ਕਰਦੀਆਂ ਟਾਹਣੀਆਂ ਕੱਟਦੇ ਹਾਂ। ਤੁਸੀਂ ਦੇਖਿਆ ਤੁਹਾਡੇ ਘਰ ਦੇ ਵਿੱਚ ਅਮਰੂਦ ਹੁੰਦਾ ਹੈ, ਅਮਰੂਦ ਦੇ ਕਿਨਾਰੇ ਕਿਨਾਰੇ ਤਾਂ ਫਲ ਵਾਧੂ ਲੱਗਦਾ, ਵਿਚਾਲੇ ਫਲ ਹੀ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਵਿਚਾਲੇ ਸੂਰਜ ਦੀ ਰੋਸ਼ਨੀ ਨਹੀਂ ਪਹੁੰਚਦੀ। ਤਾਂ ਸਾਡਾ ਮਕਸਦ ਹੁੰਦਾ ਹੈ ਕਿ ਜਿੰਨੀਆਂ ਬਿਮਾਰ ਟਾਹਣੀਆਂ ਬਾਹਰ ਨਿਕਲਣ, ਜਿਹੜੇ ਇਹ ਵਾਟਰ ਵਾਲੇ ਕੱਲੇ ਆ, ਜਿਹੜੇ ਸਿੱਧੇ ਫੁੱਟਣ ਵਾਲੇ ਕੱਲੇ ਹੈਗੇ ਆ, ਉਹ ਬਾਹਰ ਨਿਕਲਣ, ਜਿਹੜਾ ਥੱਲਿਓਂ ਜੜ੍ਹ ਮੁੱਢ ਦੇ ਵਿੱਚੋਂ ਨਿਕਲੀਆਂ ਹੋਈਆਂ ਟਾਹਣੀਆਂ ਉਹਨਾਂ ਨੂੰ ਬਾਹਰ ਕੱਢੀਏ ਅਤੇ ਹਰ ਇੱਕ ਭਾਗ ਤੱਕ ਪ੍ਰੋਪਰ ਰੋਸ਼ਨੀ ਪਹੁੰਚੇ। ਅਤੇ ਵੱਡੀ ਗੱਲ ਇਹ ਹੈਗੀ ਹੈ ਕਿ ਅਸੀਂ ਇਹ ਕੋਸ਼ਿਸ਼ ਹੁੰਦੀ ਹੈ ਕਿ ਤਣੇ ਤੋਂ ਸ਼ਾਖਾਵਾਂ ਬਹੁਤੀਆਂ ਦੂਰ ਨਾ ਜਾਣ, ਜਿੰਨੀ ਦੂਰ ਜਾਊਗੀ ਓਨਾ ਉਹਦੇ ਟੁੱਟਣ ਦਾ ਡਰ, ਹਵਾ ਨਾਲ ਖਰਾਬ ਹੋਣ ਦਾ ਡਰ ਰਹੇਗਾ, ਫਲ ਘੱਟ ਲੱਗੇਗਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਅਸੀਂ ਸਹੀ ਤਰੀਕੇ ਦੇ ਨਾਲ ਸਹੀ ਸਮੇਂ 'ਤੇ, ਹਰ ਇੱਕ ਬੂਟੇ ਦਾ ਆਪਣਾ ਆਪਣਾ ਟਾਈਮ ਹੁੰਦਾ cutting ਕਰਨ ਦਾ, cutting ਕਰਦੇ ਹਾਂ ਤਾਂ ਫੇਰ ਜਿਹੜਾ ਹੈਗਾ ਬੇਅਥਾਹ ਬਹੁਤ ਜ਼ਿਆਦਾ ਫਲ ਲੱਗਦਾ ਅਤੇ ਤੁਸੀਂ ਵੀ ਜਿਹੜਾ ਹੈਗਾ ਖਾ ਖਾ ਕੇ ਅੱਕ ਜਾਓਗੇ, ਫਲ ਇੰਨਾ ਲੱਗੇਗਾ। ਅਤੇ ਆਓ cutting ਕਿਵੇਂ ਕਰਨੀ ਹੈ ਆਪਾਂ ਦੇਖਦੇ ਹਾਂ।
ਸਭ ਤੋਂ ਪਹਿਲਾਂ ਆ ਗਈ ਨਿੰਬੂ ਜਾਤੀ ਦੇ ਬੂਟੇ। ਜਿਹੜੇ ਨਿੰਬੂ ਜਾਤੀ ਦੇ ਬੂਟੇ ਆ, ਕਿੰਨੂ, ਮਾਲਟਾ, ਮੌਸੰਮੀ, ਬਾਰਾਮਾਸੀ ਨਿੰਬੂ, ਦੂਸਰੇ ਨਿੰਬੂ, ਜਿੰਨੇ ਵੀ ਨਿੰਬੂ ਨੇ, ਕਾਂਟ ਛਾਂਟ ਹਲਕੀ ਕਾਂਟ ਛਾਂਟ ਕਰਨੀ ਹੁੰਦੀ ਹੈ। ਇਹਨਾਂ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਕਾਂਟ ਛਾਂਟ ਨਹੀਂ ਕਰਨੀ। ਹਾਂ, ਇਹ ਧਿਆਨ ਰੱਖਣਾ ਹੈ ਕਿ ਜਿਹੜੀ ਅੰਦਰਲੀ ਜਿਹੜੀ ਲੱਕੜ ਹੈ, ਜਿਵੇਂ ਜਿਵੇਂ ਵੱਡੀ ਹੋਏਗੀ ਫਲ ਯੋਗ ਦੇਣ ਯੋਗ ਨਹੀਂ ਰਹੂਗੀ ਅਤੇ ਸੁੱਕਣ ਲੱਗ ਜੂਗੀ। ਇਹਦੇ ਕਰਕੇ ਇਹਦੀ ਕਾਂਟ ਛਾਂਟ ਕਰਕੇ ਅਤੇ ਬੂਟੇ ਨੂੰ ਆਪਾਂ ਝਾੜੀਨੁਮਾ ਬਣਾਉਣਾ ਹੁੰਦਾ ਹੈ। ਝਾੜੀਨੁਮਾ ਬਣਾਉਣੇ ਆ, ਜਦੋਂ ਅਗਲੀਆਂ ਕਰੁੰਬਲਾਂ ਕੱਟਦੇ ਹਾਂ ਤਾਂ ਫਿਰ ਪਾਸਿਓਂ ਫੁਟਾਰ ਨਿਕਲਦੀ ਤਾਂ ਉਹਨਾਂ ਫੁਟਾਰਾਂ ਦੇ ਉੱਪਰ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਅਤੇ ਨਵੀਆਂ ਜਿਹੜੀਆਂ ਕਰੁੰਬਲਾਂ ਫੁੱਟਦੀਆਂ ਉਹਨਾਂ ਦੇ ਅੱਗੇ ਫਲ ਜਿਹੜਾ ਹੈਗਾ ਉਹ ਲੱਗਦਾ ਹੈ।
ਜਿੰਨੀ ਸੋਖ ਹੈਗੀ ਹੈ, ਜਿੰਨੀਆਂ ਆਪਸ ਵਿੱਚ ਫਟੀਆਂ ਟਾਹਣੀਆਂ, ਉਹ ਫਸੀਆਂ ਟਾਹਣੀਆਂ, ਉਹ ਸਾਰੀਆਂ ਆਪਾਂ ਵੱਢ ਦੇਣੀਆਂ ਤਾਂ ਕਿ ਪ੍ਰਕਾਸ਼ ਸੰਸਲੇਸ਼ਣ ਹੋਵੇ। ਅਤੇ ਜਿਵੇਂ ਹੀ ਫਲ ਦੀ ਤੁੜਾਈ ਹੋ ਗਈ ਹੈ, ਫਲ ਦੀ ਤੁੜਾਈ ਤੋਂ ਤੁਰੰਤ ਬਾਅਦ ਨਵੀਂ ਫੋਟ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਇਹ ਕੰਮ ਕਰਨਾ। ਇਹਦੇ ਨਾਲ ਫਲਾਂ ਦਾ ਕੇਰਾ ਵੀ ਘੱਟ ਜਾਂਦਾ ਅਤੇ ਗੁਣਵੱਤਾ ਵੀ ਵੱਧ ਜਾਂਦੀ ਹੈ। ਜੇ ਹੁਣ ਤੁਹਾਡਾ ਅੰਬ ਹੈ, ਅੰਬ ਦੇ ਵਿੱਚ ਕੋਈ ਬਹੁਤੀ ਕਾਂਟ ਛਾਂਟ ਨਹੀਂ ਕਰੀਦੀ, ਠੀਕ ਹੈ। ਹਾਂ, ਇੰਨਾ ਹੈ ਕਿ ਬੂਟੇ ਦੀ ਜਿਹੜੀ ਦਿੱਖ, ਇਸ 'ਤੇ ਆਪਾਂ ਮਾਹਰਾਂ ਦੇ ਕੁਛ ਮੈਂ ਵੀਡੀਓ ਕਰਨ ਦੀ ਕੋਸ਼ਿਸ਼ ਕਰਾਂ ਕਿ ਦਿੱਖ ਕਿਵੇਂ ਬਣਾਉਣੀ ਬੂਟੇ ਦੀ, ਇੱਕ ਵੱਡਾ ਟੋਪਿਕ ਹੁੰਦਾ ਹੈ। ਤਾਂ ਉਹਦੀ ਹਲਕੀ ਕਾਂਟ ਛਾਂਟ ਕਰਨੀ ਹੈ, ਪੁਰਾਣੀਆਂ ਬਿਮਾਰ ਆਪਸ ਫਸੀਆਂ ਟਾਹਣੀਆਂ ਕੱਟ ਦੇਣੀਆਂ ਅਤੇ ਧਿਆਨ ਰੱਖੋ ਕਿ ਕੋਈ ਟਾਹਣੀ ਜ਼ਮੀਨ ਦੇ ਨਾਲ ਨਾ ਲੱਗਦੀ ਹੋਵੇ, ਜਿਹੜੀ ਜ਼ਮੀਨ ਦੇ ਨਾਲ ਲੱਗਦੀ ਟਾਹਣੀ ਹੈ ਉਹ ਵੀ ਆਪਾਂ ਕੱਟਣੀ ਹੈ। ਜਿਹੜਾ ਤੁਹਾਡਾ ਲੀਚੀ ਅਤੇ ਆਂਵਲਾ ਹੈ, ਇਹਦਾ ਤਾਂ ਟਾਈਮ ਇਹੀ ਟਾਈਮ ਹੈ, ਫੁਟਾਰ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਜਿਹੜਾ ਹੈਗਾ ਇਹਨਾਂ ਦੀ ਕਟਾਈ ਛਟਾਈ ਕਰ ਦੇਣੀ ਹੈ। ਅਤੇ ਠੀਕ ਸੁੱਕੀਆਂ ਬਿਮਾਰ ਅਤੇ ਟੇਢੀਆਂ ਮੇਢੀਆਂ ਟਾਹਣੀਆਂ ਉਹ ਕੱਟ ਦੇਣੀਆਂ ਹੈ। ਅਤੇ ਇੱਕ ਧਿਆਨ ਇਹ ਰੱਖਣਾ ਕਿ ਹੇਠਾਂ ਜਿੱਥੋਂ ਪੇਂਦ ਕੀਤਾ ਹੋਇਆ ਬੂਟਾ, ਜੇਕਰ ਆਂਵਲਾ ਤੁਹਾਡਾ ਪੇਂਦ ਕੀਤੇ 'ਚੋਂ ਨਿਕਲ ਰਿਹਾ, ਚਾਹੇ ਤੁਹਾਡਾ ਅੰਬ ਪੇਂਦ ਕੀਤੇ 'ਚੋਂ ਨਿਕਲ ਰਿਹਾ, ਚਾਹੇ ਨਿੰਬੂ ਜਾਤੀ ਨਿਕਲ ਰਿਹਾ, ਉਹ ਸਾਰਾ ਕੱਟ ਦੇਣਾ ਹੈ, ਠੀਕ। ਜਾਮਣ ਦੇ ਵਿੱਚ ਇਹ ਜਿਹੜਾ ਹੈਗਾ ਇੱਕ ਵੱਡੀ ਗੱਲ ਇਹ ਧਿਆਨ ਰੱਖਣ ਵਾਲੀ ਹੁੰਦੀ ਹੈ ਕਿ ਜਾਮਣ ਦਾ ਬੂਟਾ ਜ਼ਿਆਦਾ ਉੱਚਾ ਨਹੀਂ ਕਰੀਦਾ। ਆਮ ਤੌਰ 'ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਆਪਣੀ ਚੰਗੀ ਖੇਤੀ ਸਾਫ਼ ਦੇਸ਼ ਪਰ ਦੱਸਿਆ ਕਿ 12 ਫੁੱਟ ਦੀ ਉਚਾਈ 'ਤੇ ਜਿਹੜਾ ਹੈਗਾ ਇਹਨੂੰ ਕੱਟ ਦੇਣਾ ਚਾਹੀਦਾ ਹੈ ਤਾਂ ਕਿ ਜਿਹੜਾ ਹੈਗਾ ਇਸ ਤੋਂ ਉੱਚਾ ਨਾ ਜਾਵੇ, ਠੀਕ ਹੈ। ਆਕਾਰ ਅਤੇ ਸ਼ਕਲ ਨੂੰ ਸਹੀ ਬਣਾਉਣ ਲਈ ਹਰ ਸਾਲ ਕਾਂਟ ਛਾਂਟ ਇਹਦੀ ਕਰਦੇ ਰਹਿਣਾ ਚਾਹੀਦਾ ਹੈ ਅਤੇ ਇਹਦੇ ਨਾਲ ਜਿਹੜੀਆਂ ਸੁੱਕੀਆਂ ਅਤੇ ਬਿਮਾਰੀ ਵਾਲੀਆਂ ਟਾਹਣੀਆਂ ਉਹ ਸਾਰੀਆਂ ਆਪਾਂ ਕੱਢ ਦੇਣੀਆਂ। ਵੱਡੀ ਗੱਲ ਇਹਨਾਂ ਨੇ ਕਿਹਾ ਕਿ 12 ਫੁੱਟ ਤੱਕ ਦੀ ਉਚਾਈ ਦੇ ਵਿੱਚ ਇਹਨੂੰ ਆਪਾਂ ਰੱਖਣਾ ਹੈ। ਇਹ ਖਜੂਰ, ਕਈ ਘਰ ਅੱਜ ਕੱਲ੍ਹ ਖਜੂਰ ਵੀ ਲਾਉਣੀ ਸ਼ੁਰੂ ਕਰਤੀ ਹੈ। ਖਜੂਰ ਦੇ ਵਿੱਚ ਪੁਰਾਣੇ ਸੁੱਕੇ ਟੁੱਟੇ ਪੱਤਿਆਂ ਦੀ ਕਾਂਟ ਛਾਂਟ ਕਰਨੀ ਹੈ, ਉਹ ਆਪਾਂ ਸਰਦੀਆਂ ਦੇ ਵਿੱਚ ਹੀ ਕਰ ਦੇਣੀ ਹੈ। ਚੰਗਾ ਝਾੜ ਲੈਣ ਲਈ 70 ਤੋਂ 80 ਪੱਤੇ ਜਿਹੜੇ ਹੈਗੇ ਹਰ ਇੱਕ ਖਜੂਰ ਦੇ ਰਹਿਣੇ ਚਾਹੀਦੇ ਹੈ ਅਤੇ ਜਿਹੜੇ ਪੱਤੇ ਫਲਾਂ ਦੇ ਗੁੱਛਿਆਂ ਦੇ ਨੇੜੇ ਨਿਕਲਦੇ ਹੈ ਉਹਨਾਂ ਪੱਤਿਆਂ ਦੇ ਕੰਡਿਆਂ ਨੂੰ ਕੱਟ ਦੇਣਾ ਚਾਹੀਦਾ ਤਾਂ ਕਿ ਪਰਾਗਣ ਵੇਲੇ ਗੁੱਛਿਆਂ ਨੂੰ ਵਿਰਲਾ ਕਰਨ ਵੇਲੇ ਗੁੱਛਿਆਂ ਨੂੰ ਤੋੜਨ ਸਮੇਂ ਮੁਸ਼ਕਲ ਨਾ ਆਵੇ। ਚੀਕੂ ਬਹੁਤ ਆਪਣੀ ਮਿੱਟੀ ਮੰਨਦੀ ਹੈ, ਬਹੁਤ ਕਿਸਾਨ ਚੀਕੂ ਲਾ ਰਹੇ ਹੈ। ਚੀਕੂ ਦੇ ਬੂਟਿਆਂ ਦੀ ਵੀ ਕੋਈ ਜ਼ਿਆਦਾ ਕਾਂਟ ਛਾਂਟ ਨਹੀਂ ਕਰਨੀ ਪੈਂਦੀ, ਫਿਰ ਵੀ ਸੁੱਕੀਆਂ ਬਿਮਾਰ ਟੇਢੀਆਂ ਮੇਢੀਆਂ ਟਾਹਣੀਆਂ ਨੂੰ ਸਰਦੀ ਦੇ ਵਿੱਚ ਹੀ ਲੋੜ ਮੁਤਾਬਕ ਕੱਟ ਦਿਓ। ਇਸ ਤੋਂ ਇਲਾਵਾ ਜੜ੍ਹਾਂ ਦੇ ਮੁੱਢੋਂ ਉੱਗਣ ਵਾਲੀਆਂ ਟਾਹਣੀਆਂ ਨੂੰ ਆਪਾਂ ਨੂੰ ਕੱਟਦੇ ਰਹਿਣਾ ਚਾਹੀਦਾ ਹੈ, ਠੀਕ ਹੈ। ਤਾਂ ਇਸ ਦੇ ਨਾਲ ਨਾਲ ਸਾਡੇ ਕੋਲ ਜਿਹੜਾ ਹੈਗਾ ਆਪਾਂ ਹੋਰ ਕਈ ਫਲਦਾਰ ਬੂਟੇ ਲਗਾਉਣੇ, ਜਿਸ ਤਰੀਕੇ ਦੇ ਨਾਲ ਆਪਣੇ ਨਾਸ਼ਪਾਤੀ ਹੈ, ਠੀਕ ਹੈ। ਨਾਸ਼ਪਾਤੀ ਨੂੰ ਧਿਆਨ ਇਹ ਰੱਖਣਾ ਹੈ ਕਿ ਨਾਸ਼ਪਾਤੀ ਦੇ ਵਿੱਚ ਨਾ ਖੁੰਗੀਆਂ ਬਣਦੀਆਂ, ਉਸ ਖੁੰਗੀ ਦੇ ਉੱਪਰ ਜਿਹੜਾ ਹੈਗਾ 7-8 ਸਾਲ ਤੱਕ ਫਲ ਲੱਗਦਾ ਹੈ ਅਤੇ ਬੜੇ ਧਿਆਨ ਨਾਲ ਧਿਆਨ
ਇਹ ਕਰਨੀ ਹੈ ਕਿ ਉਹਦੀਆਂ ਖੁੰਗੀਆਂ ਜਿਹੜੀਆਂ ਹੈਗੀਆਂ ਉਹ ਨਹੀਂ ਟੁੱਟਣੀਆਂ ਚਾਹੀਦੀਆਂ, ਠੀਕ ਹੈ, ਅਤੇ ਹਲਕੀ ਕਰਨੀ ਹੈ। ਨਾਸ਼ਪਾਤੀ ਦੇ ਵਿੱਚ ਜਿਹੜੀ ਤਾਂ ਨਵੀਂ ਲਾਈ ਨਾਸ਼ਪਾਤੀ ਹੈ, ਉਹਦਾ ਤਾਂ ਆਪਾਂ ਇਹ ਧਿਆਨ ਰੱਖਣਾ ਹੈਗਾ ਕਿ ਉਸ ਨੂੰ ਜਿਹੜਾ ਹੈਗਾ 3-4 ਫੁੱਟ ਤੋਂ ਕੱਟ ਕੇ ਅਤੇ ਉਹਦੀ ਸਟਰਕਚਰ ਇਸ ਤਰ੍ਹਾਂ ਬਣਾਉਣੀ ਹੈ ਕਿ ਸਾਈਡ ਦੇ ਉੱਤੋਂ ਜਿਹੜਾ ਹੈਗਾ 2 ਤੋਂ 3 ਜਿਹੜੀਆਂ ਸ਼ਾਖਾਵਾਂ ਉੱਪਰ ਨੂੰ ਜਾਣ, ਠੀਕ। ਅਤੇ ਇਹਦੇ ਵਿੱਚ ਇਹ ਹੈਗਾ ਕਿ ਜਿਹੜੇ ਗੁੱਲੇ ਨਿਕਲਦੇ ਆ, ਜਿਹੜੀ ਤੇਜ਼ੀ ਨਾਲ ਵਧਣ ਵਾਲੀਆਂ ਟਾਹਣੀਆਂ ਹੈਗੀਆਂ, ਉਹ ਆਪਾਂ ਕੱਟ ਦੇਣੀਆਂ, ਠੀਕ। ਨਾਸ਼ਪਾਤੀ ਦੀ ਬਾਕੀ ਜਿਹੜੀ ਹੈਗੀ ਹੈ ਆਪਣੀ ਕਟਾਈ ਉਹ ਹਲਕੀ ਕਰਨੀ ਹੈ। ਜਿਹੜੇ ਬੂਟੇ ਬਿਮਾਰ ਨੇ ਉਹ ਆਪਾਂ ਕੱਟ ਦੇਣੇ ਆ, ਪਰ ਧਿਆਨ ਇਹ ਰੱਖਣਾ ਹੈ ਕਿ ਪੁਰਾਣੇ ਇਹ ਜਿਹੜੀਆਂ ਟਾਹਣੀਆਂ ਫਲ ਉਹਨਾਂ 'ਤੇ ਲੱਗਣਾ ਹੈ, ਨਵੀਂ ਟਾਹਣੀ ਦੇ ਉੱਤੇ ਫਲ ਨਹੀਂ ਲੱਗੇਗਾ, ਤਾਂ ਇਸ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ। ਅਤੇ ਪੱਥਰ ਨਾਖ ਦੀ ਜਿਹੜੀ ਹੈਗੀ ਹੈ ਆਪਾਂ 2.5 ਮੀਟਰ ਦੀ ਉਚਾਈ 'ਤੇ ਕਟਾਈ ਕਰਕੇ ਵਧੀਆ ਕੁਆਲਿਟੀ ਦਾ ਫਲ ਜਿਹੜਾ ਹੈਗਾ ਉਹ ਤੋਂ ਲੈ ਸਕਦੇ ਹਾਂ। ਆੜੂ ਦੇ ਬਾਗ ਜਿਹੜੇ ਹੈਗੇ ਆ, ਇਹਨਾਂ ਤੋਂ ਜਾਂ ਆਪਾਂ ਘਰ ਦੇ ਵਿੱਚ ਆੜੂ ਦੇ ਬੂਟੇ ਲੱਗੇ ਆ, ਇਹਨਾਂ ਤੋਂ ਚੰਗਾ ਮੁਨਾਫਾ ਕਮਾਉਣਾ ਹੈਗਾ ਤਾਂ ਇਹਦੀ ਸਾਲਾਨਾ ਕਾਂਟ ਛਾਂਟ ਕਰਨੀ ਪੈਂਦੀ ਹੈ, ਹਰ ਸਾਲ ਕਾਂਟ ਛਾਂਟ ਕਰਨੀ ਪੈਂਦੀ ਹੈ। ਆੜੂ ਨੂੰ ਜਿਹੜਾ ਫਲ ਹੈਗਾ ਇਹ ਧਿਆਨ ਰੱਖੋ ਕਿ ਨਵੀਂ ਟਾਹਣੀ 'ਤੇ ਨਹੀਂ ਲੱਗਦਾ, ਇਹਨੂੰ ਇੱਕ ਸਾਲ ਪੁਰਾਣੀ ਟਾਹਣੀ 'ਤੇ ਲੱਗਦਾ। ਜਿਵੇਂ ਨਾਖ ਦੇ ਵਿੱਚ ਦੇਖਿਆ ਨਾ ਕਿ 8 ਸਾਲ ਤੱਕ ਇੱਕੋ ਜਗ੍ਹਾ ਫਲ ਲੱਗੇ ਜਾਂਦਾ, ਆੜੂ ਦੇ ਵਿੱਚ ਜਿਹੜਾ ਫਲ ਹੈਗਾ ਉਹ ਇੱਕ ਸਾਲ ਪੁਰਾਣੀ ਟਾਹਣੀ 'ਤੇ ਲੱਗੇਗਾ। ਇਸ ਲਈ ਤੁਹਾਨੂੰ ਇਸ ਸਾਲ ਹੀ ਇੱਕ ਨਿਸ਼ਚਿਤ ਕਰਨਾ ਪਏਗਾ ਕਿ ਆਹ ਮੇਰੀ ਟਾਹਣੀ ਸਹੀ ਹੈ, ਮੈਂ ਇਸ ਟਾਹਣੀ ਨੂੰ ਹੀ ਰੱਖਾਂ, ਅਗਲੇ ਸਾਲ ਮੈਂ ਇਸ ਟਾਹਣੀ ਦੇ ਉੱਪਰ ਜਿਹੜਾ ਹੈਗਾ ਫਲ ਲਵਾਂਗਾ, ਉਸੇ ਹਿਸਾਬ ਨਾਲ ਕਾਂਟ ਛਾਂਟ ਕਰਨੀ ਹੈ। ਤਾਂ ਉਹਨੂੰ ਥੋੜ੍ਹਾ ਉਸ ਨਾਲ ਵਿਰਲਾ ਕਰਨਾ ਹੈ, ਬੂਟਿਆਂ ਦਾ ਵਿਕਾਸ ਸਹੀ ਹੋਵੇ ਅਤੇ ਟਹਿਣੀਆਂ ਨੂੰ ਸਿਰ ਹੈਗਾ। ਇੱਕ ਵੱਡੀ ਗੱਲ ਜਿਹੜੀ ਧਿਆਨ ਰੱਖਣ ਵਾਲੀ ਹੈ, ਤੁਸੀਂ ਕੋਈ ਵੀ ਫਲਦਾਰ ਬੂਟਾ ਹੈ, ਤਣੇ ਦੇ ਨੇੜੇ ਜਿੰਨੀਆਂ ਟਾਹਣੀਆਂ ਹੋਣਗੀਆਂ ਓਨਾ ਚੰਗਾ। ਜਿਹੜੀ ਟਾਹਣੀ ਤਣੇ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਫਿਰ ਉਸ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਅਤੇ ਤਣੇ ਤੋਂ ਬਾਹਲੀਆਂ ਦੂਰ ਨੂੰ ਲੰਮੀਆਂ ਜਾਂਦੀਆਂ ਟਾਹਣੀਆਂ ਨੂੰ ਸਾਨੂੰ ਜਿਹੜਾ ਹੈਗਾ ਕੱਟਣਾ ਪਵੇਗਾ, ਠੀਕ। ਇਸੇ ਤਰੀਕੇ ਨਾਲ ਲੂਚਾ ਹੈ, ਇਹ ਲੂਚਾ ਨੂੰ ਵੀ ਜਿਹੜਾ ਹੈਗਾ ਸਰਦੀ ਦੇ ਵਿੱਚ ਹੀ ਆਪਾਂ ਕਟਾਈ ਕਰਨੀ ਹੈ, ਆੜੂ ਦੀ ਵੀ ਸਰਦੀ 'ਚ ਹੀ ਕਰਨੀ ਹੈ। ਹੁਣ ਤੁਸੀਂ ਲੇਟ ਹੋ, ਜਲਦੀ ਤੋਂ ਜਲਦੀ ਕਟਾਈ ਖਤਮ ਹੋਣੀ ਚਾਹੀਦੀ ਹੈ। ਲੂਚੇ ਨੂੰ ਜਿਹੜਾ ਹੈਗਾ ਫਲ ਕਿਸਮ ਦੇ ਮੁਤਾਬਕ ਇੱਕ ਸਾਲ ਦੀਆਂ ਟਾਹਣੀਆਂ 'ਤੇ ਜਾਂ ਫਿਰ ਛੋਟੀਆਂ ਖੁੰਗੀਆਂ 'ਤੇ ਲੱਗਦਾ ਹੈ, ਜਿਵੇਂ ਉਹਦੇ ਵਿੱਚ ਨਾਖ ਦੇ ਵਿੱਚ ਖੁੰਗੀ ਹੁੰਦੀ ਹੈ। ਲੂਚੇ ਦੀ ਹਰ ਸਾਲ ਹਲਕੀ ਕਾਂਟ ਛਾਂਟ ਕਰਨੀ ਪੈਂਦੀ ਹੈ। ਬੂਟੇ ਦੀ ਛਤਰੀ ਅੰਦਰੋਂ ਪਤਲੀਆਂ ਸੁੱਕੀਆਂ ਬਿਮਾਰੀ ਵਾਲੀਆਂ ਅਤੇ ਆਪਸ 'ਚ ਫਸਦੀਆਂ ਸਾਰੀਆਂ ਟਾਹਣੀਆਂ ਕੱਟ ਕੇ ਵਿਰਲਾ ਕਰ ਦਿਓ। ਇਹ ਤੋਂ ਇਲਾਵਾ ਜੜ੍ਹਾਂ ਤੇ ਤਣੇ ਦੇ ਵਿੱਚੋਂ ਜਿਹੜੀਆਂ ਟਾਹਣੀਆਂ ਨਿਕਲਦੀਆਂ ਉਹ ਖਤਮ ਕਰ ਦੇਣੀਆਂ ਚਾਹੀਦੀਆਂ। ਤਕਰੀਬਨ ਹਰ 4-5 ਸਾਲ ਬਾਅਦ ਮਗਰੋਂ ਬੂਟਿਆਂ ਨੂੰ ਭਾਰੀ ਛੰਗਾਈ ਕਰਨੀ ਪਊਗੀ ਅਤੇ ਬੂਟਿਆਂ ਦੀ ਸਹੀ ਕਾਂਟ ਛਾਂਟ ਹਰ ਵਾਰੇ ਕਰਨਾ, ਬੂਟਿਆਂ ਨੂੰ ਲੋੜ ਸਮੇਂ ਵਧੇਰੇ ਫਲ ਲੱਗਦਾ, ਠੀਕ ਹੈ। ਇਸੇ ਤਰੀਕੇ ਨਾਲ ਅੰਗੂਰ ਹੈ। ਹੁਣ ਅੰਗੂਰ ਦੇ ਵਿੱਚ ਕੀ ਹੈ? ਅੰਗੂਰ ਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ ਹੈ ਉਹਦੀਆਂ ਥੱਲਿਓ ਮੁੱਢ ਦੇ ਵਿੱਚੋਂ 4 ਸ਼ਾਖਾ ਆਪਾਂ ਬਣਾ ਕੇ ਚੱਲਦੇ ਹਾਂ। ਚਾਰੋਂ ਸ਼ਾਖਾ ਬਣਾ ਕੇ ਉਹਨੂੰ ਆਪਾਂ ਅੱਗੇ ਜਿਹੜਾ ਹੈਗਾ ਵਧਾਉਣੇ ਹੈ, ਤਾਂ ਚਾਰਾਂ ਤੋਂ ਬਿਨਾਂ ਹੇਠਲੇ ਪਾਸੋਂ ਜਿਹੜੀਆਂ ਹੋਰ ਲਸਰਾਂ ਨਿਕਲੀਆਂ ਉਹਨੂੰ ਉਹਦੀ ਕਾਂਟ ਛਾਂਟ ਕਰ ਦੇਣੀ ਹੈ, ਠੀਕ ਹੈ। ਅਮਰੂਦ ਦੇ ਵਿੱਚ ਇੱਕ ਚੀਜ਼ ਧਿਆਨ ਰੱਖਣੀ ਕਿ ਅਮਰੂਦ ਨਵੀਂ ਫੁਟਾਰ 'ਤੇ ਲੱਗਦਾ ਹੈ।
ਅਮਰੂਦ ਨਵੀਂ ਫੁਟਾਰ 'ਤੇ ਲੱਗੇਗਾ। ਅਤੇ ਫਲਾਂ ਦੀ ਤੜਾਈ ਤੋਂ ਬਾਅਦ 'ਚ ਜਿਹੜੀਆਂ ਪੁਰਾਣੀਆਂ ਟਾਹਣੀਆਂ ਦੇ ਸਿਰਿਆਂ ਦੀ ਲਗਭਗ 10 ਸੈਂਟੀਮੀਟਰ ਕਟਾਈ ਕਰਨਾ ਨਵੀਆਂ ਟਾਹਣੀਆਂ ਦੀ ਫੋਟ ਹੁੰਦੀ ਹੈ ਅਤੇ ਚਾਲੂ ਮੌਸਮ ਦਾ ਭਰਪੂਰ ਫਲ ਇਹ 'ਚ ਲੱਗਦਾ ਹੈ। ਅਮਰੂਦ ਦੇ ਵਿੱਚ ਇਹ ਧਿਆਨ ਰੱਖਣਾ ਕਿ ਅਮਰੂਦ ਨੂੰ ਵਿਚਾਲੋਂ ਜੇ ਆਪਾਂ ਖਾਲੀ ਕਰੀਏ ਤੇ ਜਿਹੜੀਆਂ ਸਾਈਡਾਂ ਵਾਲੀਆਂ ਟਾਹਣੀਆਂ ਇਹਨੂੰ ਬਾਹਲੀ ਲੰਮੀ ਨਾ ਜਾਣ ਦਈਏ, ਠੀਕ ਹੈ। ਤਾਂ ਅਮਰੂਦ ਦੀ ਜਿਹੜੀ ਹੈਗੀ ਕਟਾਈ ਅੱਗੇ ਆਪਾਂ ਅਪ੍ਰੈਲ ਦੇ ਵਿੱਚ ਕਰਾਂਗੇ। ਇਸੇ ਤਰੀਕੇ ਨਾਲ ਬੇਰ ਹੈ। ਬੇਰੀ ਦੇ ਵਿੱਚ ਹਮੇਸ਼ਾ ਫਲ ਜਿਹੜਾ ਹੈਗਾ ਉਹ ਨਵੀਂ ਫੋਟ 'ਤੇ ਲੱਗੂਗਾ, ਪੁਰਾਣੀ ਫੋਟ 'ਤੇ ਜਿਹੜਾ ਹੈਗਾ ਉਹ ਨਾ ਫਲ ਨਹੀਂ ਲੱਗਣਾ। ਇਸੇ ਕਰਕੇ ਬੂਟੇ ਦੀ ਹਰ ਸਾਲ ਵਧੀਆ ਕਟਾਈ ਕੀਤੀ ਜਾਂਦੀ ਹੈ, ਠੀਕ ਹੈ, ਚੰਗੇ ਤਰੀਕੇ ਦੇ ਨਾਲ। ਇਹ ਕਿਵੇਂ? ਜਿਵੇਂ ਕਿ ਬੇਰ ਦੀ ਕਿ ਸਨੌਰ 2 ਦੇ ਵਿੱਚ ਹੈ, ਪਿਛਲੇ ਸਾਲ ਵਾਧੇ ਦੀਆਂ 8 ਅੱਖਾਂ ਰੱਖ ਕੇ ਟਾਹਣੀਆਂ ਦੇ ਸਿਰੇ ਕੱਟਣਾ ਵਧੇਰੇ ਝਾੜ ਮਿਲਦਾ ਹੈ। ਅਸੀਂ ਜ਼ਿਆਦਾਤਰ ਜਿਹੜਾ ਹੈਗਾ ਇਹਦਾ ਥੱਲੇ ਮੁੱਢ ਰੱਖ ਕੇ ਮੁੱਢ ਦੇ ਉੱਤੇ ਸ਼ੇਪ ਬਣਾ ਲਈ ਜਾਂਦੀ ਹੈ ਅਤੇ ਉਸ ਮੁੱਢ ਦੇ ਉੱਪਰਲੀਆਂ ਸਾਰੀ ਜਿਹੜੀ ਕਟਾਈ ਕਰ ਦਿੱਤੀ ਜਾਂਦੀ ਹੈ ਅਤੇ ਉਹਦੇ ਨਾਲ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਫਲ ਜਿਹੜਾ ਹੈਗਾ ਚੱਕਦਾ। ਜਾਮਣ ਦਾ ਤੁਹਾਨੂੰ ਦੱਸ ਦਿੱਤਾ। ਅਤੇ ਇਹ ਜਿਹੜੀਆਂ ਮੇਨ ਆਪਣੀਆਂ ਹੈਗੀਆਂ ਚੀਜ਼ਾਂ। ਫਿਰ ਥੋੜ੍ਹੀ ਇਹਨਾਂ ਦੀ ਕਟਾਈ ਦੇ ਸਮੇਂ ਦਾ ਤੁਸੀਂ ਧਿਆਨ ਰੱਖ ਲਓ ਕਿ ਕਦੋਂ ਕਦੋਂ ਕਟਾਈ ਆਪਾਂ ਕਰਨੀ ਹੈਗੀ ਹੈ। ਅਮਰੂਦ ਮਾਰਚ ਮਹੀਨੇ ਦੇ ਵਿੱਚ, ਅੰਬ ਜਨਵਰੀ ਦੇ ਵਿੱਚ, ਲੀਚੀ ਅਗਸਤ ਸਤੰਬਰ ਦੇ ਵਿੱਚ ਇਹਦੀ ਕਟਾਈ ਜਿਹੜੀ ਹੈਗੀ ਹੈ ਕਰਨੀ ਹੁੰਦੀ ਹੈ। ਨਾਸ਼ਪਾਤੀ ਦਸੰਬਰ ਜਨਵਰੀ ਦੇ ਵਿੱਚ ਫਟਾਰ ਹੋਣ ਤੋਂ ਪਹਿਲਾਂ, ਅਤੇ ਬੇਰ ਜਿਹੜਾ ਹੈਗਾ ਆਪਾਂ ਮਈ ਦੇ ਦੂਜੇ ਪੰਦਰਵਾੜੇ ਦੇ ਵਿੱਚ ਇਹਨੂੰ ਜਿਹੜਾ ਹੈਗਾ ਕਾਂਟ ਛਾਂਟ ਕਰਾਂਗੇ, ਠੀਕ ਹੈ। ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈ। ਤਾਂ ਇਸ ਤੋਂ ਬਿਨਾਂ ਜਦੋਂ ਵੀ ਕਾਂਟ ਛਾਂਟ ਹੁੰਦੀ ਹੈ, ਧਿਆਨ ਇਹ ਰੱਖੋ ਕਿ ਹੇਠਲੇ ਪਾਸੇ ਸੱਕ ਜਿਹੜਾ ਹੈਗਾ ਉਹ ਨਾ ਲੱਥੇ। ਇਹਦੇ ਨਾਲ ਨਾਲ ਉਹਦੇ ਉੱਪਰ ਤੁਸੀਂ ਬੋਰਡੋ ਮਿਸ਼ਰਣ, ਬੋਰਡੋ ਪੇਸਟ ਜਾਂ ਤੁਸੀਂ ਜਿਹੜਾ ਹੈਗਾ ਕਾਪਰ ਆਕਸੀਕਲੋਰਾਈਡ ਜਿਹੜਾ ਹੈਗਾ ਉਹਦਾ ਸਪਰੇਅ ਕਰਨਾ ਹੈ ਤਾਂ ਕਿ ਕੱਟ ਤੋਂ ਅੱਗੇ ਜਿਹੜੀ ਹੈਗੀ ਬਿਮਾਰੀ ਉਹ ਨਾ ਫੈਲੇ।
ਜਿਹੜੇ ਸਾਡੇ ਪੱਤਝੜੀ ਬੂਟੇ ਹੈ, ਜਿਨ੍ਹਾਂ ਦੇ ਪੱਤੇ ਝੜਦੇ ਹੈ, ਇਹ ਆਪਾਂ ਦਸੰਬਰ ਜਨਵਰੀ ਦੇ ਵਿੱਚ ਜਾਂ ਫਿਰ ਹੁਣ ਫਰਵਰੀ ਦੇ ਵਿੱਚ ਫੁਟਾਰ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਉਹਦੀ cutting ਕਰਨੀ ਹੈ। ਇਸੇ ਤਰੀਕੇ ਨਾਲ ਨਿੰਬੂ ਜਾਤੀ ਹੈ, ਜਿਵੇਂ ਉਹਦਾ ਫਰੂਟ ਤੁਸੀਂ ਤੋੜ ਲੈਂਦੇ ਹੋ ਤਾਂ ਨਵੀਂ ਫੁਟਾਰ ਚੱਲਣ ਤੋਂ ਪਹਿਲਾਂ ਪਹਿਲਾਂ ਉਹਦੀ cutting ਕਰਨੀ ਹੈ। ਤਾਂ ਇਸ ਚੀਜ਼ ਦਾ ਆਪਾਂ ਧਿਆਨ ਖਾਸ ਤੌਰ 'ਤੇ ਰੱਖਣਾ ਹੈ, ਠੀਕ ਹੈ। ਚੀਕੂ ਦੀ cutting ਵੀ ਜਿਹੜੀ ਮਾੜੀ ਮੋਟੀ ਕਰਨੀ ਹੈ ਉਹ ਸਿਆਲਾਂ ਦੇ ਵਿੱਚ ਹੀ ਹੋਏਗੀ। ਤਾਂ ਸਹੀ ਟਾਈਮ 'ਤੇ cutting ਕਰੋਗੇ, ਸਹੀ ਟਾਈਮ 'ਤੇ ਬਿਮਾਰ ਸ਼ਾਖਾਵਾਂ ਬਾਹਰ ਕੱਢੋਗੇ, ਤੁਹਾਡਾ ਬੂਟਾ ਲੰਮੇ ਸਮੇਂ ਤੱਕ ਬਹੁਤ ਵਧੀਆ ਫਲ ਦੇਵੇਗਾ ਅਤੇ ਬਿਮਾਰੀ ਰਹਿਤ ਬੂਟੇ ਵੀ ਰਹਿਣਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।